ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਦੋ ਪੰਜਾਬੀ short films, Daughter of the Wind ਤੇ ਮਿੱਠੀ ਦੀ ਸਕਰੀਨਿੰਗ ਤੇ। ਅਕਸਰ ਸ਼ਾਰਟ ਫਿਲਮਸ 'ਚ ਵੱਡੇ ਵੱਡੇ ਮੈਸੇਜ ਹੁੰਦੇ ਹਨ, ਸੋ ਵੇਖਦੇ ਹਾਂ ਇਹ ਦੋਵੇਂ ਫਿਲਮਾਂ ਕੀ ਮੈਸੇਜ ਲੈ ਕੇ ਆਈ ਹੈ ਸਾਡੀ ਪੰਜਾਬੀ ਆਡੀਅੰਸ ਲਈ। ਸਮਾਜ ਵਿੱਚ ਅਸੀਂ ਅਕਸਰ ਕੁੜੀਆਂ ਦੀ ਮਾੜੀ ਜਾਂ ਚੰਗੀ ਦਸ਼ਾ ਬਾਰੇ ਗੱਲਾਂ ਕਰਦੇ ਹਾਂ, ਪਰ ਸਿਨੇਮਾ 'ਚ ਬਹੁਤ ਘੱਟ ਹੁੰਦਾ ਹੈ ਕਿ ਇਹੋ ਜਿਹੇ ਸਬਜੈਕਟਸ ਨੂੰ ਚੁੱਕਿਆ ਜਾਵੇ, ਖਾਸ ਕਰਕੇ ਪੰਜਾਬੀ ਸਿਨੇਮਾ 'ਚ। ਇਹੋ ਜਿਹਾ ਇੱਕ ਉਪਰਾਲਾ ਕੀਤਾ ਰਾਣਾ ਰਣਬੀਰ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੇ ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨਸ, ਅੱਜ ਸਕਰੀਨਿੰਗ ਹੋਈ ਤੁਹਾਡੀ ਦੋਵੇਂ ਫਿਲਮਾਂ ਦੀ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸੋ ਮਿੱਠੀ, ਇਹ ਆਈਡੀਆ ਕਿਸੇ ਹੋਰ ਨੇ ਲਿਖਿਆ ਸੀ ਪਰ ਡਾਇਰੈਕਟ ਤੁਸੀਂ ਕੀਤਾ। ਸਭ ਤੋਂ ਪਹਿਲੀ I think ਤੁਹਾਡੀ ਡੈਬਿਊ ਡਾਇਰੈਕਸ਼ਨ,
ਹਾਂ, ਡੈਬਿਊ ਹੈ ਮੇਰਾ, ਮੈਨੂੰ ਕਰਨਾ ਪਿਆ, ਮੈਂ ਕਰਨਾ ਨਹੀਂ ਚਾਹੁੰਦਾ ਸੀ ਕਿਉਂਕਿ ਸਾਡਾ ਬਜਟ ਘੱਟ ਸੀਗਾ, ਫਿਰ ਜੇ ਕਿਸੇ ਹੋਰ ਤੋਂ ਕਰਾਉਂਦੇ ਸੀ ਤਾਂ ਬਜਟ ਵੱਧਦਾ ਸੀ, ਇਸ ਲਈ ਮੈਂ ਡਾਇਰੈਕਸ਼ਨ ਦੀ ਜ਼ਿੰਮੇਵਾਰੀ ਮੈਂ ਚੱਕੀ। ਉਮੀਦ ਕਰਦਾ ਲੋਕਾਂ ਨੇ ਪਸੰਦ ਕੀਤਾ ਉਹ, ਠੀਕ ਕੀਤਾ ਹੋਊ ਕੰਮ ਮੈਂ।
ਬਟ ਤੁਹਾਡੀ ਇੱਕ ਰੀਝ ਵੀ ਸੀ ਹਮੇਸ਼ਾ ਤੋਂ ਡਾਇਰੈਕਟਰ ਬਣਨ ਦੀ, ਉਹ ਵੀ ਇਸ ਫਿਲਮ ਨਾਲ ਪੂਰੀ ਹੋਈ?
ਹਾਂਜੀ, ਮੈਨੂੰ ਲੱਗਦਾ ਕਿ ਅੱਛਾ ਸ਼ਗਨ ਹੋਇਆ ਕਿ ਮੈਂ ਉਸ ਸੰਸਥਾ ਤੋਂ ਸ਼ੁਰੂਆਤ ਕੀਤੀ ਜਿਹਦੇ ਨਾਲ ਮੈਂ ਜੁੜਿਆ ਹੋਇਆ ਔਰ ਜਿਹੜੀ ਸੋਸ਼ਲ ਕੰਮ ਕਰਦੀ ਹੈ ਔਰ ਬਿਨਾਂ ਲਾਲਚ ਤੋਂ ਕੰਮ ਕਰਦੀ ਹੈ, ਔਰ ਇੱਕ ਮੈਸੇਜ ਦੇ ਨਾਲ ਸ਼ੁਰੂਆਤ ਹੋਈ। ਮੈਨੂੰ ਲੱਗਦਾ ਕਿ ਮੇਰੀ ਐਕਸਰਸਾਈਜ਼ ਵਧੀਆ ਤਰੀਕੇ ਨਾਲ ਸ਼ੁਰੂਆਤ ਹੋਈ ਮੇਰੀ, ਔਰ ਡੈਬਿਊ ਜੇ ਲੋਕਾਂ ਨੇ ਪਸੰਦ ਕੀਤਾ ਤਾਂ ਹੋ ਸਕਦਾ ਅੱਗੇ ਜਾ ਕੇ ਕੁਝ ਕਰ ਸਕੀ ਉਹ।
ਓਕੇ, ਅੱਛਾ, ਸ਼ਾਰਟ ਫਿਲਮ ਦਾ ਤੁਸੀਂ ਕਿਉਂ ਜਿਹੜਾ ਫਾਰਮੈਟ ਹੈ ਉਹ ਚੁਣਿਆ ਇਸ ਸਬਜੈਕਟ ਲਈ?
ਇੱਕ ਤਾਂ ਪਹਿਲਾਂ ਬਜਟ ਦੀ ਘਾਟ, ਦੂਜਾ ਇਹ ਹੁੰਦਾ ਕਿ ਜਦੋਂ ਕੋਈ ਤੁਸੀਂ ਗੱਲ ਬਹੁਤ ਜਲਦੀ ਕਹਿਣੀ ਹੋਵੇ ਤਾਂ ਉਹ ਟਾਈਮ ਘੱਟ ਦੇ ਵਿੱਚ ਹੀ ਕਹਿ ਸਕਦੇ ਹੋ, ਹੈ ਨਾ। ਜਾਂ ਤਾਂ ਫਿਰ ਵੱਡਾ ਇਹਨੂੰ ਕਰਦੇ ਆ ਕੰਸੈਪਟ, ਜਿਹਨੂੰ ਲਾਰਜ ਪੱਧਰ 'ਤੇ ਲੈ ਕੇ ਜਾਵਾਂਗੇ ਤਾਂ ਤੁਹਾਨੂੰ ਨਾਲ ਹੋਰ ਥਰੈਡ ਸ਼ੁਰੂ ਕਰਨੇ ਪੈਣਗੇ, ਹੈ ਨਾ, ਅਤੇ ਕਮਰਸ਼ੀਅਲ ਦੇ ਵਿੱਚ ਕੀ ਗਵਾਚ ਜਾਂਦੀ ਹੈ ਕਿਤੇ ਨਾ ਕਿਤੇ ਕਰਤੀ ਹੋਈ। ਸੋ ਇੱਕ ਸਬਜੈਕਟ ਇਹ ਸੀ, ਇੱਕ ਗੱਲ ਜਿਹੜੀ ਜਿੰਨੇ ਸ਼ਬਦਾਂ 'ਚ ਕਹੀ ਜਾ ਸਕਦੀ ਸੀ ਉਨੇ 'ਚ ਹੀ ਕਹੀ ਹੈ। ਇਹ ਚਾਲੀ ਮਿੰਟ 'ਚ ਵੀ ਕਹੀ ਜਾ ਸਕਦੀ ਸੀ, ਇੱਕ ਘੰਟੇ 'ਚ ਵੀ ਕਹੀ ਜਾ ਸਕਦੀ ਸੀ, ਇਹ ਸਾਡੇ ਤੋਂ ਸਤਾਈ ਮਿੰਟ ਦੇ ਵਿੱਚ ਕਹੀ ਗਈ ਅਤੇ ਸਾਨੂੰ ਲੱਗਦਾ ਖੂਬਸੂਰਤ ਤਰੀਕੇ ਨਾਲ ਕਹੀ ਗਈ।
ਤੇ ਇਹ ਜਿਹੜਾ ਸਬਜੈਕਟ ਹੈ, ਤੁਸੀਂ ਫਿਲਮ 'ਚ ਫੀਮੇਲ ਫਿਟੀਸਾਈਡ ਬਾਰੇ ਵੀ ਕਿਹਾ ਹੈ, ਉਹ ਕੈਰੈਕਟਰ, ਕੁੜੀ ਦੇ ਕੈਰੈਕਟਰ ਨੂੰ ਜੱਜ ਕਰਨਾ, ਉਸ ਬਾਰੇ ਵੀ ਕੀਤਾ, ਤੇ ਇਹ ਜਿਹੜਾ ਟੌਪਿਕ ਹੈ ਖਾਸ ਕਰਕੇ ਫੀਮੇਲਸ ਤੇ, ਇਹ ਤੁਸੀਂ ਕਿਉਂ ਚੱਕਿਆ?
ਇਹੀ ਹੈ, ਮੈਨੂੰ ਲੱਗਦਾ ਭਰੂਣ ਹੱਤਿਆ ਜਿੰਨੀ ਕੁ ਪ੍ਰੋਬਲਮ ਹੈ ਉਨੀ ਕੁ ਪ੍ਰੋਬਲਮ ਈਵ ਟੀਜ਼ਿੰਗ ਦੀ ਹੈ। ਜੇ ਕੋਈ ਕੁੜੀ ਮਾਡਰਨ ਹੈ, ਜੇ ਮੇਰੀ ਬੇਟੀ ਮਾਡਰਨ ਹੈ, ਉਹ ਪਲੱਸ ਟੂ ਦੇ ਵਿੱਚ ਪੜ੍ਹਦੀ ਹੈ, ਉਹਨੇ ਮਾਡਰਨ ਕੱਪੜੇ ਪਾਏ ਹੋਏ ਨੇ ਜਾਂ ਸਲੀਵਲੈਸ ਕੱਪੜੇ ਪਾਏ ਨੇ ਜਾਂ ਉਹਨੇ ਨੀਜ਼ ਦੇ ਉੱਤੇ ਕੱਪੜੇ ਪਾਏ ਹੋਏ ਨੇ, ਤਾਂ ਨੀ ਦੇ ਉੱਤੇ ਕੱਪੜੇ ਦੇਖ ਕੇ ਉਹ ਕਈ ਮੁੰਡੇ ਜੱਜਮੈਂਟ ਕਰ ਲੈਂਦੇ ਆ, ਜੱਜਮੈਂਟਲ ਹੋ ਜਾਂਦੇ ਆ ਕਿ ਸ਼ਾਇਦ ਇਹਦਾ ਕਰੈਕਟਰ ਐਸਾ ਵੈਸਾ ਹੀ ਹੋਊਗਾ, ਇਹਦੇ ਨਾਲ ਕਿਸੇ ਤਰ੍ਹਾਂ ਦੀ ਵੀ ਗੱਲ ਕੀਤੀ ਜਾ ਸਕਦੀ ਹੈ, ਇਹ ਤਾਂ ਘਰੋਂ ਓਪਨ ਹੀ ਫਿਰਦੀ ਹੋਣੀ, ਇਹਨੂੰ ਕੋਈ ਰੋਕ ਟੋਕ ਨਹੀਂ ਹੋਣੀ। ਉਹ ਪਿੱਛੇ ਕੀ ਥੋਟ ਹੈ, ਉਹਦੇ ਕੀ ਜ਼ਿੰਮੇਵਾਰੀਆਂ ਨੇ, ਉਹਦਾ ਕੀ ਪਰਿਵਾਰ ਹੈ, ਤੁਸੀਂ ਇਹ ਤਾਂ ਵੇਖੋ, ਉਹ ਉਹਦੀ ਲਿਆਕਤ ਕੀ ਹੈ, ਉਹ ਪੜ੍ਹਨ ਪੱਖੋਂ ਕਿਹੋ ਜਿਹੀ ਹੈ, ਉਹ ਗੱਲਬਾਤ ਕਰਨ ਨੂੰ ਕਿਹੋ ਜਿਹੀ ਹੈ। ਸੋ ਸੁਸਾਇਟੀ ਨੂੰ ਇੱਕ ਮੈਸੇਜ ਹੈ, ਮੁੰਡਿਆਂ ਨੂੰ ਖਾਸ ਤੌਰ 'ਤੇ, ਬਜ਼ੁਰਗਾਂ ਨੂੰ ਵੀ, ਬਜ਼ੁਰਗ ਵੀ ਸ਼ਾਮਲ ਨੇ ਇਹਦੇ ਵਿੱਚ, ਬੱਚੇ ਵੀ ਸ਼ਾਮਲ ਨੇ, ਕਿ ਕੁੜੀਆਂ ਨੂੰ ਟੇਕ ਗ੍ਰਾਂਟਡ ਨਾ ਲਓ, ਉਹਨਾਂ ਦੀ ਇੱਜ਼ਤ ਕਰੋ। ਜੇ ਤੁਸੀਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਕਰੋਗੇ ਤਾਂ ਤੁਹਾਡੀ ਧੀ ਭੈਣ ਦੀ ਵੀ ਇੱਜ਼ਤ ਨਹੀਂ ਹੋਣੀ।
ਬਿਲਕੁਲ। ਤੇ ਇਸ ਫਿਲਮ ਨੂੰ ਹੁਣ ਪੰਜਾਬੀ ਸਿਨੇਮਾ ਤੁਸੀਂ ਕਿੱਥੇ ਵੇਖਦੇ ਹੋ? ਸ਼ਾਰਟ ਫਿਲਮਾਂ ਦਾ ਕੀ ਸਕੋਪ ਹੈ ਤੇ ਇਸ ਫਿਲਮ ਨੂੰ ਕਿਵੇਂ ਆਡੀਅੰਸ ਤੱਕ ਲੈ ਕੇ ਜਾਓਗੇ?
ਸਾਡੀ ਜਿਹੜੀ ਪਰਿਵਰਤਨ ਸੰਸਥਾ ਹੈ, ਉਹਦੇ ਵਿੱਚ ਡਾਕਟਰ ਸੰਦੀਪ ਜੋਤ ਹੋਰਾਂ ਨੇ ਇਹ ਆਪਣੇ ਪੈਸੇ ਲਾ ਕੇ ਪ੍ਰੋਡਿਊਸ ਕੀਤੀ ਹੈ ਫਿਲਮ। ਅਸੀਂ ਇਸ ਫਿਲਮ ਨੂੰ ਪਿੰਡਾਂ ਵਿੱਚ ਵਿਖਾਵਾਂਗੇ ਔਰ ਇਹਦੀ ਸੀਡੀ ਅਸੀਂ ਕੋਈ ਕੀਮਤ ਨਹੀਂ ਰੱਖਣੀ ਇਹਦੀ, ਅਸੀਂ ਇਹਦੀ ਡੋਨੇਸ਼ਨ ਰੱਖਣੀ ਹੈ। ਕੋਈ ਸਾਨੂੰ ਦਸ ਰੁਪਏ ਦੇ ਦੇ, ਕੋਈ ਸੌ ਦੇ ਦੇ, ਕੋਈ ਹਜ਼ਾਰ ਦੇ ਦੇ। ਸਾਡੀ ਡੋਨੇਸ਼ਨ ਜਿਹੜੀ ਆਊਗੀ ਉਹ ਅਸੀਂ ਸੰਸਥਾ ਦੇ ਕੰਮਾਂ ਦੇ ਉੱਤੇ ਲਾਉਣੀ ਹੈ ਅਤੇ ਇਹਨੂੰ ਅਸੀਂ ਵੱਧ ਤੋਂ ਵੱਧ ਸੀਡੀ ਦੇ ਰੂਪ ਦੇ ਵਿੱਚ, ਵੀ ਸੀ ਡੀ ਦੇ ਰੂਪ ਦੇ ਵਿੱਚ ਲੋਕਾਂ ਤੱਕ ਪਹੁੰਚਦੀ ਕਰਨੀ।
ਆਨਲਾਈਨ ਵੀ ਰਿਲੀਜ਼ ਕਰਨ ਦਾ ਤੁਹਾਡਾ ਕੋਈ ਪਲਾਨ?
ਆਨਲਾਈਨ ਉਹਨੂੰ ਇੱਕ ਮਹੀਨੇ ਤੱਕ ਰਿਲੀਜ਼ ਕਰਾਂਗੇ।
ਤੁਹਾਡੀ ਦੂਜੀ ਫਿਲਮ ਸੀ ਡਾਟਰ ਆਫ the ਬਿਨ, ਉਸ 'ਚ ਤੁਹਾਡਾ ਬਹੁਤ ਡਿਫਰੈਂਟ ਕੈਰੈਕਟਰ ਵੇਖਣ ਨੂੰ ਮਿਲਿਆ। ਉਹ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਸਾਨੂੰ ਤਾਂ ਬਹੁਤ ਵਧੀਆ ਲੱਗਿਆ ਤੁਹਾਨੂੰ ਉਸ ਰੂਪ 'ਚ ਵੇਖ ਕੇ।
ਮੈਨੂੰ ਬਹੁਤ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੀ ਇੱਕ ਕਲਾਕਾਰ ਦੇ ਤੌਰ 'ਤੇ ਬਹੁਤ ਰੀਝ ਪੂਰੀ ਹੋਈ ਹੈ ਔਰ ਮੈਨੂੰ ਲੱਗਦਾ ਕਿ ਮੈਨੂੰ ਐਕਟਰ ਦੇ ਤੌਰ 'ਤੇ ਚੈਲੰਜ ਰੋਲ ਕਰਨੇ ਚਾਹੀਦੇ ਨੇ, ਡਿਫਰੈਂਟ ਤਰ੍ਹਾਂ ਦੇ ਸ਼ੇਡਸ ਦੇ ਰੋਲ ਕਰਨੇ ਚਾਹੀਦੇ ਨੇ ਔਰ ਡਾਟਰ ਆਫ ਦਾ ਬਿਨ ਦਾ ਕਿਰਦਾਰ ਬਿਲਕੁਲ ਵੱਖਰਾ ਇਹੋ ਜਿਹਾ ਕਿਰਦਾਰ ਮੈਂ ਨਾ ਕਦੇ ਸਟੇਜ 'ਤੇ ਕੀਤਾ ਸੀ, ਨਾ ਕਦੇ ਸਿਨੇਮਾ 'ਚ, ਔਰ ਮੈਨੂੰ ਲੱਗਦਾ ਮੈਂ ਸਹੀ ਨਿਭਾ ਗਿਆ ਔਰ ਲੋਕਾਂ ਨੇ ਵੀ ਕਬੂਲ ਕੀਤਾ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਮੈਨੂੰ ਵੱਖਰੇ ਕਿਰਦਾਰ ਮਿਲਣਗੇ, ਕਦੇ ਚੋਰ ਦਾ, ਕਦੇ ਠੱਗ ਦਾ, ਕਦੇ ਵਿਲਨ ਦਾ, ਕਦੇ ਵਿਗੜੇ ਹੋਏ ਦਾ, ਕਦੇ ਰੁੱਸੇ ਹੋਏ ਦਾ। ਸੋ ਮੈਨੂੰ ਇੱਕ ਐਜ਼ ਐਨ ਐਕਟਰ ਬਹੁਤ ਤਸੱਲੀ ਹੈ ਕਿ ਨਵਤੇਜ ਸੰਧੂ ਨੇ ਮੈਨੂੰ ਉਹ ਕਰੈਕਟਰ ਦਿੱਤਾ।
ਤੇ ਫਿਲਮ ਕਿਸੇ ਫਿਲਮ ਫੈਸਟੀਵਲ 'ਚ ਵੀ ਇਹਨੂੰ ਭੇਜਣ ਦੀ ਤੁਹਾਡੀ ਕੋਸ਼ਿਸ਼ ਹੈ?
ਬਿਲਕੁਲ, ਨਵਤੇਜ ਸੰਧੂ ਹੋਰਾਂ ਦੀ ਜਿਵੇਂ ਪਹਿਲੀਆਂ ਫਿਲਮਾਂ ਕੰਮ ਦੀ ਡਿਉਢੀ ਤੇ ਨੂਰਾ ਗਈਆਂ ਨੇ, ਇਸ ਫਿਲਮ ਨੂੰ ਵੀ ਵੱਖਰੇ ਵੱਖਰੇ ਆਪਣੇ ਫਿਲਮ ਫੈਸਟੀਵਲ 'ਚ ਲੈ ਕੇ ਜਾਣਗੇ।
Thank you so much for
Thank you, thank you dear.
ਹਾਂਜੀ ਦੀਦੀ, ਦੱਸੋ।
ਦੱਸੋ ਕੀ, ਕਿੱਥੇ ਸੀ ਤੂੰ? ਮੇਰੀ ਭਾਬੀ ਵਿਚਾਰੀ ਨਵੀਂ ਵਿਆਹੀ ਮੇਰੀ ਹੈਲਪ ਕਰਾ ਰਹੀ ਹੈ ਤੇ ਮਿੱਠੂ ਦਾ ਮਾਮਾ ਐਸ਼ਾਂ ਕਰ ਰਿਹਾ। ਗੈਸਟ ਆਉਣ ਵਾਲੇ ਆ ਵੀਰੇ।
Punjabi short film Daughter of the Bin ਕੂੜੇਦਾਨ ਦੀ ਚਾਈ ਦੀ ਸਕਰੀਨਿੰਗ ਤੇ ਅਸੀਂ ਮੌਜੂਦ ਹਾਂ ਤੇ ਫਿਲਮ ਦੇ ਡਾਇਰੈਕਟਰ ਨਵਤੇਜ ਸੰਧੂ ਸਾਡੇ ਨਾਲ ਨੇ। ਤੁਹਾਡਾ ਬਹੁਤ ਬਹੁਤ ਸਵਾਗਤ।
Thank you ma'am, thank you,
Congratulations, the film was very beautiful, had a beautiful message.
thank you. ਮੇਰਾ ਜਿਸ ਤਰ੍ਹਾਂ ਇੱਕ ਡ੍ਰੀਮ ਹੀ ਹੈ ਔਰ ਕੋਸ਼ਿਸ਼ ਵੀ ਹੈ ਕਿ ਜਦੋਂ ਵੀ ਕੰਮ ਕਰਨਾ, ਪੰਜਾਬੀ ਲਿਟਰੇਚਰ 'ਚੋਂ ਕੰਮ ਕਰਨਾ। So thanks to Mister Jatinder Brar, ਜਿਨ੍ਹਾਂ ਦਾ ਇਹ ਲਿਖਿਆ play Daughter of the Bin already ਬਹੁਤ ਪਪੂਲਰ ਹੈ। ਸੋ ਉਹਨਾਂ ਨੇ ਬਹੁਤ ਸਪੋਰਟ ਕੀਤੀ, ਸਾਥ ਦਿੱਤਾ। ਸੋ ਅਸੀਂ ਉਹਨੂੰ ਇੱਕ ਸ਼ਾਰਟ ਫਿਲਮ ਦੇ ਵਿੱਚ ਇੱਕ ਗੁੱਡ ਮੈਸੇਜ ਦੇ ਨਾਲ, ਜੋ ਇਸ ਵੇਲੇ ਨੀਡ ਆਫ the hour ਹੈ, ਅਸੀਂ ਉਹ ਕੀਤਾ, ਟਰਾਈ ਕੀਤਾ।
ਕਿੰਨੀ ਕੁ ਰਿਐਲਿਟੀ ਤੁਹਾਨੂੰ ਲੱਗਦਾ ਇਹ ਹੈ ਜੋ ਤੁਸੀਂ ਸਬਜੈਕਟ ਚੁਣਿਆ, ਪਰ ਸਪੈਸ਼ਲੀ ਪੰਜਾਬ ਦੇ ਵਿੱਚ?
ਇਹ ਤਾਂ ਹੈ ਹੀ ਹੈ ਜੀ ਰਿਐਲਿਟੀ। ਇਹ ਤਾਂ ਪਤਾ ਪੇਪਰ 'ਚ ਅਸੀਂ ਕਿੰਨਾ ਪੜ੍ਹਦੇ ਹਾਂ ਕਿ ਇੱਕ ਤਾਂ ਹੁੰਦਾ ਕਿ ਬੱਚਿਆਂ ਨੂੰ ਮਾਰ ਦਿੰਦੇ ਬਿਫੋਰ ਬਰਥ, ਇੱਕ ਹੁੰਦਾ ਬਰਥ ਹੋ ਜਾਂਦਾ ਪਰ ਉਹ ਸੁੱਟ ਜਾਂਦੇ ਆ, ਕਦੀ ਨਾਲੀਆਂ 'ਚ ਮਿਲਦੇ ਆ, ਕਦੀ ਕੂੜੇ 'ਚੋਂ ਮਿਲਦੇ ਆ। ਸੋ ਇੱਕ ਇੱਕ ਉੱਦਾਂ ਦਾ ਟੌਪਿਕ ਉਠਾਇਆ, ਉੱਦਾਂ ਦਾ ਇੱਕ ਇਨਸੀਡੈਂਟ ਉਠਾਇਆ ਕਿ ਕੂੜੇ 'ਚ ਸੁੱਟ ਗਏ।
ਉਹ ਇੱਕ ਗਰੀਬ ਕੂੜਾ ਫਰੋਲਣ ਵਾਲੇ ਬੰਦੇ ਨੂੰ ਬੱਚਾ ਲੱਭਦਾ, ਕਿਸ ਤਰ੍ਹਾਂ ਫਿਰ ਉਹ ਬੱਚੇ ਨੂੰ ਪਾਲਦਾ, ਉਹਦੀਆਂ ਖਾਹਿਸ਼ਾਂ ਪੂਰੀਆਂ ਕਰਦਾ, ਉਹਦਾ ਕਲਾਈਮੈਕਸ ਮੂਵੀ ਦਾ ਇੱਕ ਬਹੁਤ ਸਟਰੋਂਗ ਮੈਸੇਜ ਅਸੀਂ ਚਾਹੁੰਦੇ ਹਾਂ, ਅਸੀਂ ਟਰਾਈ ਕੀਤੀ ਦੇਣ ਲਈ।
ਕੀ ਤੁਸੀਂ ਇਹੋ ਜਿਹੇ ਕਿਸੇ ਟੌਪਿਕ ਤੇ ਹੀ ਫਿਲਮ ਬਣਾਉਣਾ ਚਾਹੁੰਦੇ ਸੀ ਜਾਂ ਕੁਝ ਹੋਰ ਤੁਹਾਡੇ ਮਨ 'ਚ ਸੀ?
ਨਹੀਂ, ਮੈਂ ਹਮੇਸ਼ਾ ਸੋਸ਼ਲ ਇਸ਼ੂ ਦੇ ਉੱਤੇ ਹੀ ਬਣਾਈਆਂ। ਮੇਰੀਆਂ ਤਿੰਨ ਆ ਗਈਆਂ ਮੂਵੀਜ਼, ਨੂਰਾਂ, ਕੰਬ ਦੀ ਡਿਉਢੀ and daughter of the bin. ਤਿੰਨੋਂ ਸ਼ਾਰਟ ਫਿਲਮਸ ਜਿਹੜੀਆਂ ਉਹ ਵੂਮਨ ਓਰੀਐਂਟਡ ਪ੍ਰੋਬਲਮਸ ਦੇ ਨਾਲ ਕਹਿ ਸਕਦੇ ਹੋ, ਔਰ ਬੜੇ ਸੋਸ਼ਲ ਇਸ਼ੂਜ਼ ਉਠਾਏ ਨੇ ਤਿੰਨਾਂ ਦੇ ਵਿੱਚ ਹੀ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇਹ ਇਸ ਲਈ ਲੋੜ ਆ। ਇੱਦਾਂ ਦੇ ਟੌਪਿਕ ਕੋਈ ਛੇੜ ਨਹੀਂ ਰਿਹਾ, ਕੋਈ ਬਣਾ ਨਹੀਂ ਰਿਹਾ। ਅਸੀਂ ਲੈਕਚਰਸ ਦੇਖਦੇ ਹਾਂ, ਰੈਲੀਆਂ ਹੁੰਦੀਆਂ ਨੇ, ਸੈਮੀਨਾਰਸ ਹੁੰਦੇ ਆ, ਪਰ ਸਿਨੇਮਾ ਸਭ ਤੋਂ ਸਟਰੋਂਗ ਮੀਡੀਅਮ ਹੈ ਜੋ ਇਹ ਇੰਪੈਕਟ ਪਾ ਦੇਗਾ। ਉਹ ਤੁਹਾਡੀਆਂ ਗੌਰਮੈਂਟ ਦੀਆਂ ਪਾਲਿਸੀਜ਼, ਰੈਲੀਆਂ ਕਰ ਲਓ, ਸੈਮੀਨਾਰ ਕਰ ਲਓ, ਬੈਨਰਸ ਲਾ ਲਓ, ਉਹ ਇਫੈਕਟ ਉਹਨਾਂ ਨਹੀਂ ਕਰਦੀਆਂ ਜੋ ਸਿਨੇਮਾ ਕਰੇਗਾ। ਸੋ that's why ਮੈਂ ਮੀਡੀਆ ਜਿਹੜਾ ਸਿਨੇਮਾ ਨੂੰ ਮੀਡੀਅਮ ਬਣਾ ਕੇ ਅਸੀਂ ਉਹ ਟਰਾਈ ਕੀਤੀ ਕਿ ਉਹ ਅੱਗੇ ਲਈਏ ਪ੍ਰੋਬਲਮਸ।
ਨਵਤੇਜ ਜੀ, ਤੁਹਾਨੂੰ ਲੱਗਦਾ ਹੈ ਕਿ ਐਜ਼ ਐਨ ਆਰਟਿਸਟ ਸਾਨੂੰ ਵੀ ਪਤਾ ਹੈ ਕਿ ਇਹੋ ਜਿਹੀ ਫਿਲਮਾਂ ਦਾ ਜਿਹੜਾ ਆਡੀਅੰਸ ਹੈ ਉਹ ਥੋੜ੍ਹਾ ਜਿਹਾ ਲਿਮਿਟਡ ਹੁੰਦਾ, ਸੋ ਐਜ਼ ਅ ਡਾਇਰੈਕਟਰ ਕੀ ਚੈਲੰਜਸ ਰਹੇ ਤੁਹਾਨੂੰ ਉਸ ਫਿਲਮ ਨੂੰ ਬਣਾਉਣ 'ਚ, ਜਾਂ ਤੁਸੀਂ ਕਿਵੇਂ ਆਪਣੇ ਆਪ ਨੂੰ ਮੋਟੀਵੇਟ ਕਰਦੇ ਹੋ ਇੱਦਾਂ ਦੇ ਸਬਜੈਕਟਸ ਲਈ?
ਜੀ। ਚੈਲੰਜਸ ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਵੱਡਾ ਚੈਲੰਜ ਤਾਂ ਪ੍ਰੋਡਕਸ਼ਨ ਦਾ ਖਰਚਾ, ਪ੍ਰੋਡਿਊਸਰ ਨਹੀਂ ਮਿਲਦਾ, ਹੈ ਨਾ। ਮੇਰੀ ਪਹਿਲੀ ਨੂਰਾਂ ਬਣੀ ਸੀ, ਉਹ ਮੈਂ ਟੋਟਲੀ ਆਪਣੇ ਕੋਲੋਂ ਖਰਚਾ ਕੀਤਾ ਸੀ। ਉਸ ਤੋਂ ਬਾਅਦ ਸੈਕਿੰਡ ਮੂਵੀ ਬਣੀ ਕੰਬ ਦੀ ਡਿਉਢੀ। ਨੂਰਾਂ ਦੇਖਣ ਤੋਂ ਬਾਅਦ ਕਿਸੇ ਨੇ ਮੇਰੀ as a co producer Hong Kong ਤੋਂ ਹੈਲਪ ਕੀਤੀ ਸੀ। ਉਹ ਦੋ ਮੂਵੀਜ਼ ਦਾ ਐਸਾ ਇੰਪੈਕਟ ਆਇਆ ਕਿ ਮੈਨੂੰ ਡਾਟਰ ਆਫ ਬਿਨ ਲਈ ਪ੍ਰੋਡਿਊਸਰ ਮਿਲ ਗਿਆ ਜਰਮਨੀ ਤੋਂ, ਨੇ ਮਿਸਟਰ ਅਨਿਲ ਸੂਦ ਜੀ। ਸੋ ਉਹ ਇੱਦਾਂ ਹੈ ਕਿ ਖਰਚਾ ਤਾਂ, ਪ੍ਰੋਬਲਮਸ ਤਾਂ ਆਉਂਦੀਆਂ, ਬਹੁਤ ਆਉਂਦੀਆਂ ਨੇ। ਸਭ ਤੋਂ ਵੱਡੀ ਤਾਂ ਫਾਈਨੈਂਸਿਸ ਦੀ ਹੁੰਦੀ ਹੈ, ਔਰ ਕਿਉਂਕਿ being a non commercial film, ਉਹ ਵੈਸੇ ਪ੍ਰੋਡਿਊਸਰ ਕੋਈ ਨਹੀਂ ਮਿਲਦਾ ਕਿਉਂਕਿ ਇਹਦੀ ਕਮਰਸ਼ੀਅਲ ਰਿਟਰਨ ਤਾਂ ਹੈ ਹੀ ਨਹੀਂ। ਪਰ ਇਹ ਕਿ ਮੇਰਾ ਇਹ ਮੰਨਣਾ ਕਿ ਜੇ ਸਾਫ਼ ਨੀਤ ਨਾਲ ਕੰਮ ਕਰੋਗੇ ਨਾ ਔਰ ਡੈਡੀਕੇਸ਼ਨ, ਸਿੰਸੈਰਿਟੀ ਜੇ ਹੋਏਗੀ, ਤੇ ਕੋਈ ਨਾ ਕੋਈ ਰਸਤਾ ਬਾਬਾ ਜੀ ਆਪਣੇ ਬਣਾ ਦਿੰਦੇ।
ਸੋ ਹੁਣ ਇਹਨੂੰ ਕਿਹੜੇ ਫੈਸਟੀਵਲਸ ਤੱਕ ਲੈ ਜਾਣ ਦੀ ਤੁਹਾਡੀ ਕੋਸ਼ਿਸ਼ ਹੈ? ਜਿਵੇਂ ਪਹਿਲੀ ਤੁਹਾਡੀਆਂ ਫਿਲਮਾਂ ਗਈਆਂ ਨੇ, ਕਾਂਸ ਫਿਲਮ ਫੈਸਟੀਵਲਸ ਵੀ ਗਈ ਹੈ।
ਆਬਵੀਅਸਲੀ ਟਾਰਗੇਟ ਬਾਕੀ ਬਾਬਾ ਜੀ ਨੂੰ ਪਤਾ ਕੀ ਹੈ, ਹੈਟ੍ਰਿਕ ਜ਼ਰੂਰ ਕਰਾਂਗੇ ਟਰਾਈ ਵੀ ਕਾਂਸ ਦੇ ਵਿੱਚ ਇਹ ਵੀ ਜਾਏ ਨੈਕਸਟ ਈਅਰ। ਬਾਕੀ ਜਿੱਥੇ ਜਿੱਥੇ ਪਤਾ ਲੱਗੇਗਾ ਕੋਈ ਇੰਟਰਨੈਸ਼ਨਲ ਫਿਲਮ ਫੈਸਟੀਵਲਸ, ਹਰ ਇੱਕ ਜਗ੍ਹਾ 'ਤੇ ਐਂਟਰੀਜ਼ ਭੇਜਦੇ ਹਾਂ। ਇਹ ਨਹੀਂ ਹੁੰਦਾ ਕਿ ਮੇਰੀ ਹਰ ਪਿਕਚਰ ਹਰ ਜਗ੍ਹਾ ਸਿਲੈਕਟ ਹੋ ਜਾਂਦੀ ਹੈ, ਮੇਰੀ ਬਹੁਤ ਜਗ੍ਹਾ 'ਤੇ ਰਿਜੈਕਟ ਵੀ ਹੋਈਆਂ, ਪਰ ਜਿਹੜੀ ਨੇ ਜਿੱਥੇ ਕਲਿੱਕ ਕਰਨਾ ਉਹਨੇ ਕਰਨਾ ਹੀ ਕਰਨਾ। ਸੋ ਇਹ ਜਾਏਗੀ, ਹਰ ਜਗ੍ਹਾ ਜਾਏਗੀ। ਇਹਦੀ ਵਰਲਡ ਵਾਈਡ ਸਕਰੀਨਿੰਗਸ ਵੀ ਹੋਣਗੀਆਂ, ਪ੍ਰਾਈਵੇਟ ਸਕਰੀਨਿੰਗਸ ਵੀ ਹੋਣਗੀਆਂ, ਪੰਜਾਬ 'ਚ ਵੀ ਹੋਣਗੀਆਂ।
ਸੋ ਹੋਰ ਕਿਹੜੇ ਤੁਹਾਡੇ ਅਪਕਮਿੰਗ ਪ੍ਰੋਜੈਕਟਸ, ਕੋਈ ਹੋਰ ਟੌਪਿਕਸ? ਜਿਵੇਂ ਪੰਜਾਬ 'ਚ ਡਰੱਗਸ ਦਾ ਇਸ਼ੂ ਹੈ, ਉਹ ਬਹੁਤ ਇੰਪੋਰਟੈਂਟ ਇਸ਼ੂ ਹੈ।
ਦੇਖੋ, ਹੁਣ ਇੱਦਾਂ ਦਾ ਤੁਹਾਡੇ ਮਾਈਂਡ 'ਚ ਕੁਛ ਨਹੀਂ ਹੈ। ਮੈਂ ਤਾਂ ਸਟੋਰੀਜ਼ ਜ਼ਰੂਰ ਪੜ੍ਹਦਾ, ਲਿਟਰੇਚਰ। ਜਿਹੜੀ ਚੀਜ਼ ਮੈਨੂੰ ਕਲਿੱਕ ਕਰ ਗਈ, ਮੇਰੇ ਮਨ ਨੂੰ ਲੱਗੀ, ਮੈਂ ਉਹਦੇ 'ਤੇ ਕੰਮ ਕਰਾਂਗਾ। ਜੇ ਕੋਈ ਕਾਫੀ ਜਾਣੇ ਮਿਲਦੇ ਆ ਕਿ ਅਸੀਂ ਸਟੋਰੀ ਲਿਖਦੇ ਹਾਂ, ਤੁਸੀਂ ਸਾਡੀ ਸਟੋਰੀ 'ਤੇ ਬਣਾਓ, ਪੜ੍ਹਦਾ ਵੀ ਹਾਂ, ਪਰ ਉਹ ਜਦੋਂ ਤੱਕ ਮੇਰੇ ਇੱਥੇ ਨਹੀਂ ਲੱਗਦੀ ਮੈਂ ਯੈਸ ਨਹੀਂ ਕਰਦਾ, ਮੈਂ ਮੰਨੂਗਾ ਨਹੀਂ ਕੰਮ ਕਰਨ ਲਈ। ਸੋ ਕਰਨਾ ਮੈਂ ਲਿਟਰੇਚਰ ਬੇਸ ਹੀ ਹੈ, ਜਦੋਂ ਵੀ ਕਰਨਾ ਲਿਟਰੇਰੀ ਹੀ ਕੰਮ ਕਰਨਾ।
ਨਹੀਂ, ਅੱਛੀਆਂ ਫਿਲਮਸ ਨੇ, ਸਬਜੈਕਟ is good. ਬਾਕੀ ਤੇ ਚਲੋ ਮੇਕਿੰਗ ਤੇ ਉਨੀ ਕੀ ਹੋ ਸਕਦਾ, ਪਰ ਅਦਰਵਾਈਜ਼ ਮੈਸੇਜ is good, ਕਿਉਂਕਿ ਇਹ ਸ਼ਾਰਟ ਫਿਲਮਸ ਹੁੰਦੀਆਂ ਮੈਸੇਜ ਦੇਣ ਲਈ ਨੇ, ਤਾਂ ਕਿ ਸਾਡੀ ਆਮ ਜਨਰਲ ਪਬਲਿਕ ਨੂੰ ਅਵੇਅਰ ਕਰਨ ਦੇ ਲਈ ਹੁੰਦੀਆਂ ਨੇ। ਸੋ ਮੈਂ ਵਧਾਈ ਦਿੰਦਾ ਨਵਤੇਜ ਨੂੰ ਵੀ ਤੇ ਰਾਣਾ ਰਣਬੀਰ ਨੂੰ ਵੀ ਕਿ ਦੋਨਾਂ ਨੇ ਅੱਛਾ ਕੰਮ ਕੀਤਾ ਹੈਗਾ, ਅੱਛੀ ਡਾਇਰੈਕਸ਼ਨ ਕੀਤੀ ਹੈਗੀ।
ਦੋ ਫਿਲਮਾਂ ਦੇਖੀਆਂ ਅੱਜ, ਇੱਕ ਤਾਂ ਰਾਣਾ ਰਣਵੀਰ ਹੁਣਾਂ ਵੱਲੋਂ ਡਾਇਰੈਕਟ ਕੀਤੀ ਹੋਈ ਸੀ ਤੇ ਦੂਜੀ ਕੀਤੀ ਹੋਈ ਸੀ ਨਵਤੇਜ ਸੰਧੂ ਹੁਣਾਂ ਵੱਲੋਂ, ਫੀਮੇਲ ਫੈਟੀਸਾਈਡ ਦੇ ਉੱਤੇ ਸੀਗਾ ਜੀ। ਬਹੁਤ ਜ਼ਿਆਦਾ ਵਧੀਆ ਲੱਗਿਆ ਜੀ, ਸਬਜੈਕਟ ਹੀ ਬਹੁਤ ਗੰਭੀਰ ਸੀਗਾ ਤੇ ਵਾਕਈ ਤੁਹਾਨੂੰ ਦੱਸਾਂ, ਪਹਿਲੀ ਵਾਰੀ ਮੇਰੇ ਜ਼ਿੰਦਗੀ ਦੇ ਵਿੱਚੋਂ ਜਾਣੀ ਦੀ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸੀਗੇ। ਬਹੁਤ ਕਮਾਲ ਦੀਆਂ ਫਿਲਮਾਂ, ਸ਼ਾਰਟ ਫਿਲਮਾਂ ਸੀਗੀਆਂ। Wish them all the very best. ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਤੇ ਸਾਨੂੰ ਇਹਨਾਂ ਫਿਲਮਾਂ ਤੋਂ ਸਿੱਖਣਾ ਚਾਹੀਦਾ ਜੀ।
ਸਿਨੇਮਾ ਦਾ ਸੁਸਾਇਟੀ ਤੇ ਬਹੁਤ ਵੱਡਾ ਇੰਪੈਕਟ ਹੁੰਦਾ ਹੈ। ਸਿਨੇਮਾ ਸਿਰਫ ਮਨੋਰੰਜਨ ਨਹੀਂ ਹੁੰਦਾ। ਇਸ ਗੱਲ ਨੂੰ ਬਖੂਬੀ ਸਮਝਦੇ ਨੇ ਪੰਜਾਬੀ ਨਿਰਦੇਸ਼ਕ ਰਾਣਾ ਰਣਬੀਰ ਤੇ ਨਵਤੇਜ ਸੰਧੂ, ਜਿਹੜੇ ਲੈ ਕੇ ਆਏ ਨੇ ਇਹ ਦੋ ਫਿਲਮਾਂ। ਫਿਲਮਾਂ ਬਹੁਤ ਵਧੀਆ ਸੋਸ਼ਲ ਮੈਸੇਜ ਲੈ ਕੇ ਆਈਆਂ ਨੇ। ਬਸ ਵੇਖਣਾ ਹੁਣ ਇਹ ਹੋਵੇਗਾ ਕਿ ਪੰਜਾਬੀ ਆਡੀਅੰਸ ਇਸ ਤਰ੍ਹਾਂ ਦੀਆਂ ਫਿਲਮਾਂ ਨੂੰ ਹੁੰਗਾਰਾ ਦੇ ਕੇ ਕਿੱਥੇ ਤੱਕ ਲੈ ਕੇ ਜਾਂਦੀਆਂ ਨੇ, ਤਾਂ ਕਿ ਕਮਰਸ਼ੀਅਲ ਸਿਨੇਮਾ 'ਚ ਵੀ ਇੱਦਾਂ ਦੇ ਸਬਜੈਕਟਸ ਆ ਸਕਣ। ਤਾਹਿਰਾ ਵਸੀਮ, A B P Sanjha, Chandigarh.